ਬੋਲੇ ਸੋਨਿਆਲ ਸੋਨਿਆਲ ਸਤਿ ਸ਼੍ਰੀ ਅਕਾਲ ਬੋਲੇ ਸੋਨਿਆਲ

ਦੀਪੂ ਦਮਨ ਸਿੰਘ ਗੱਤਕਾ ਅਖਾੜਾ ਹੀਰਾਮਨ ਨੱਬਾ ਤੁਸੀਂ ਵੀਰੇ ਗੱਤਕਾ ਸਿੱਖਦੇ ਹੋ ਜੀ ਗੱਤਕਾ ਸਿਖਾਉਂਦੇ ਆ ਸਰ ਤੁਸੀਂ ਗੱਤਕਾ ਸਿਖਾਉਂਦੇ ਹਾਂ ਕਿੰਨੇ ਟਾਈਮ ਹੋ ਗਏ ਜਿਹੜੇ ਬੱਚੇ ਮੈਡਲ ਜਿੱਤ ਕੇ ਲੈ ਕੇ ਆਏ ਨੇ ਜੀ ਕਿੰਨੇ ਟਾਈਮ ਤੋਂ ਗੱਤਕਾ ਸਿੱਖਦੇ ਸੀ ਵੀਰੇ ਇਹ 7 ਕੁ ਮਹੀਨੇ 7 ਕੁ ਮਹੀਨੇ ਹੋ ਗਏ ਸਰ ਗੱਤਕਾ हां जी ਬੱਚਿਆਂ ਨੂੰ ਪ੍ਰੈਕਟਿਸ ਕਰਦੇ ਹੁਣ ਤੇ ਮਹਾਰਾਣੀ ਪ੍ਰੀਤੀ ਸਿੰਘ ਜੀ ਨੇ ਸਾਨੂੰ ਮਤਲਬ ਕੀ ਸਪੋਰਟ ਕੀਤੀ ਬਹੁਤ ਤੇ ਹੀਰਾ ਮੈਲ ਚ ਜਗ੍ਹਾ ਦਿੱਤੀ ਤੁਹਾਨੂੰ ਪਤਾ ਅੱਜ ਕੱਲ ਨਸ਼ਿਆਂ ਦਾ ਦੌਰ ਬਹੁਤ ਚੱਲ ਰਿਹਾ ਤੇ ਇਸ ਕਰਕੇ ਇਹਦੇ ਗਾਣੀ ਸਾਹਿਬ ਕਹਿੰਦੇ ਆ ਕਿ ਤੁਸੀਂ ਨਾ ਬੱਚੇ ਜੋੜੋ ਵੱਧ ਤੋਂ ਵੱਧ ਕੋਈ ਵੀ ਚੀਜ਼ ਦੀ ਲੋੜ ਆ ਹਨਾ ਸਾਨੂੰ ਦੱਸੋ ਤੇ ਅਸੀਂ ਪ੍ਰੋਵਾਈਡ ਕਰਕੇ ਦੇਵਾਂਗੇ ਤੁਹਾਨੂੰ ਇਹ ਜਿਹੜਾ ਤੁਸੀਂ ਗੱਤਕਾ ਮੈਡਲ ਜਿੱਤ ਕੇ ਲੈ ਕੇ ਆਏ ਕਿ ਕਿੱਥੇ ਫੰਕਸ਼ਨ ਹੋਇਆ ਤੁਹਾਡਾ ਕਿੱਥੇ ਪ੍ਰੋਗਰਾਮ ਆਇਆ ਜਿੱਥੋਂ ਗੱਤਕਾ ਖੇਡ ਕੇ ਤੁਸੀਂ ਮੈਡ ਤਕਾ ਖੇਡਣ ਰਾਜਪੁਰੇ ਗਏ ਸੀਗੇ ਸਰ ਜਿਦੇ ਵਿੱਚ 10 ਬੱਚੇ ਨੇ ਪਾਰਟਿਸਿਪੇਟ ਕੀਤਾ ਤੇ ਉਹਦੇ ਵਿੱਚੋਂ 11 ਮੈਡਲ ਆਏ ਸੀਗੇ ਇੱਕ ਇੰਡੀਵਿਜੂਅਲ ਬੱਚੇ ਨੇ ਵੀ ਮੈਡਲ ਜਿੱਤਿਆ ਨਾ ਠੀਕ ਹੈ ਤੇ ਰਾਜਪੁਰੇ ਤੋਂ ਮਤਲਬ ਕਾਫੀ ਬੱਕ ਬੱਕ ਪਾਰਟਿਸਿਪੇਟ ਕੀਤੀਆਂ ਟੀਮਾਂ ਨੇ ਤੇ ਉਹਨਾਂ ਵਿੱਚੋਂ ਸਾਰੇ ਬੱਚੇ ਜਿੰਨੇ ਗਏ ਸੀਗੇ ਆਪਣੇ ਮੈਡਲ ਲੈ ਕੇ ਆਏ ਠੀਕ ਹੈ ਕਿੰਨੇ ਬੱਚੇ ਮੈਡਲ ਲੈ ਕੇ ਆਏ ਕਿਹੜਾ ਕਿਹੜਾ ਮੈਡਲ ਲੈ ਕੇ ਜਿਦੇ ਵਿੱਚ 5 골ਡ ਸੀਗੇ ਠੀਕ ਹੈ ਜੀ 6 ਬ੍ਰਾਊਨ ਸੀਗੇ ਤੇ ਇੱਕ ਸਿਲਵਰ ਜੀ ਨਾ 6 ਸਿਲਵਰ ਸੋਰੀ ਦੁਬਾਰਾ ਬੋਲਦਾ 6 골ਡ ਸੀਗੇ ਜੀ ਤੇ 5 ਸਿਲਵਰ ਸੀਗੇ ਤੇ 1 ਬ੍ਰਾਉਂਜ਼ ਹੋਵੇਗਾ। ਠੀਕ ਹੈ। ਇੱਕ ਹੀ ਪ੍ਰੋਗਰਾਮ ਸੀ ਉੱਥੇ ਤੇ ਮੈਡਲ ਉੱਥੇ ਗੱਤ ਕੈ ਦਾ ਕੰਪਨੀ ਸੀ ਜੀ ਸਰ ਤੇ ਉਹਨਾਂ ਨੇ ਸਾਨੂੰ ਇਨਵਾਈਟ ਕਰਾਇਆ ਜੀ ਕਿ ਤੁਸੀਂ ਹਾਂ ਫਸਟ ਟਾਈਮ ਤੋਂ ਸੀ ਆਪਣੀ ਟੀਮ ਜਿਹੜੇ ਬੱਚੇ ਤਿਆਰ ਕਰ ਰਹੇ ਹੋ ਤੇ ਲੈ ਕੇ ਆਓ ਜਰੂਰ ਤੇ ਜਦੋਂ ਲੈ ਕੇ ਗਏ ਤਾਂ ਉਹ ਬਹੁਤ ਖੁਸ਼ ਹੋ। ਕਿੰਨੇ ਬੱਚੇ ਨੇ ਤੁਹਾਡੀ ਟੀਮ? ਸਾਡੀ ਟੀਮ 'ਚ 25 ਤੋਂ 30 ਬੱਚੇ ਜਵਾਬ ਕਹਿੰਦੀ ਸਰ। ਠੀਕ ਹੈ। ਉੱਥੇ ਕਿੰਨੇ ਗਏ ਸੀ? ਰਾਜਪੁਰੇ ਰਾਜਪੁਰੇ 11 ਜਵਾਬ ਦੇ ਸੀ ਸਰ। 11 ਦੇ 11 ਹੀ ਜਿੱਤ ਗਏ। ਹਾਂ ਜੀ। ਫਰੀਂਦਰ ਸਿੰਘ ਹਰਿੰਦਰ ਸਿੰਘ ਜੀ ਕਿਹੜਾ ਮੈਡਲ ਜਿੱਤ ਕੇ ਲਿਆ ਹੋ ਤੁਸੀਂ? ਸਿਲਵਰ ਮੈਡਲ ਜਿੱਤ ਕੇ ਲਿਆ ਆਇਆ ਹਾਂ। ਰਾਜਪੁਰੇ ਤੋਂ ਖੇਡਾਂ ਦੀ ਖੇਡਾਂ ਹੋਈਆਂ ਦੀ। ਕਿੰਨੀ ਖੁਸ਼ੀ ਹੈ ਤੁਹਾਨੂੰ? ਬਹੁਤ ਖੁਸ਼ੀ ਹੈ ਜੀ। ਕੋਈ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ? ਅਸੀਂ ਕਹਿੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿਣ ਬੱਚੇ, ਗੁਰਬਾਣੀ ਵੱਲ ਧਿਆਨ ਦੇਣ ਤੇ ਅਮਰ ਅਛਕਣ ਤੇ ਵੱਧ ਤੋਂ ਵੱਧ ਖੇਡਾਂ ਵੱਲ ਪੈਣ। ਗੁਰੂ ਜੀ ਬਸਕਰ ਜੀ ਕੀ ਫਤ ਹੈ? ਮੇਰਾ ਨਾਮ ਸੁਖਮਨ ਹੈ ਜੀ ਤੇ ਮੈਂ ਰਾਜਪੁਰ ਤੋਂ ਪ੍ਰਾਨ ਮੈਡਲ ਜਿੱਤ ਕੇ ਆਇਆ ਜੀ ਤੇ ਮੈਨੂੰ ਬਹੁਤ ਖੁਸ਼ੀ ਆਈ ਵੱਧ ਤੋਂ ਵੱਧ ਜਿਹੜੇ ਬੱਚੇ ਨੇ ਨਸ਼ਾ ਚ ਨਾ ਪੈਣ ਕੀ ਵੱਧ ਤੋਂ ਵੱਧ ਗੁਰਮਾਣੀ ਚ ਜੁੜੇ ਰਹਿਣ ਤੇ ਸਾਰੇ ਮਤਲਬ ਕਿ ਗੁਰਪੈ ਨਸ਼ੇ ਚ ਨਸ਼ੇ ਚ ਨਾ ਪੈਣ ਤਾਂ ਕਰਕੇ ਗੁਰਬਾਣੀ ਨਾਲ ਸਾਰੇ ਜੁੜੇ ਰਹਿਣ ਜੀ ਮਹਾਰਾਜ ਸਾਹਿਬ ਕੀ ਕਹਿਣਾ ਚਾਹੁੰਦੇ ਜਿਹੜੇ ਬੱਚੇ ਗੱਤਕਾ ਟੀਮ ਦੇ ਉਹ ਖੇਡਦੇ ਨੇ ਗੱਤਕਾ ਸਿੱਖਦੇ ਨੇ ਤੁਹਾਡੇ ਮਹਿਲੇ ਵਿੱਚ ਤੇ ਹੁਣ ਰਾਜਪੁਰੇ ਤੋਂ ਮੈਡਲ ਜਿੱਤ ਕੇ ਲੈ ਕੇ ਆਨੇ ਅਲਗ-ਅਲਗ ਤਰ੍ਹਾਂ ਕੀ ਕਹਿਣਾ ਚਾਹੁੰਦੇ ਕਿੰਨੀ ਕੋ ਖੁਸ਼ੀ ਹੈ ਸਭੀ ਕੋ ਸਤਿ ਸ਼੍ਰੀ ਅਕਾਲ ਅਸੀਂ આજ ਸੇ ਕੁਝ 8-10 ਮਹੀਨੇ ਪਹਿਲੇ ਇਹ ਬੱਚੇ ਇੱਥੇ ਗੱਤਕਾ ਸਿੱਖਣਾ ਚਾਲੂ ਕੀਤਾ ਹੈ ਔਰ ਹੁਣ ਦੇਖ ਸਕਦੇ ਹੋ ਕਿ ਛੋਟੇ-ਛੋਟੇ ਬੱਚੇ ਵੀ ਹੈ ਬੜੇ ਵੀ ਹੈ और ये अभी जब से यहाँ हीरा महल में गदका सीख रहे हैं उसके पहली बार किसी कंपटीशन में गए थे अभी राजपुरा और 11 बच्चे गए थे इस कंपटीशन में 11 के 11 बच्चे मेडल जीत के आए तो ये देख के मुझे बड़ा प्राउड फील हो रहा है बहुत अच्छा लग रहा है कि ये बच्चे ये इतनी मेहनत करते हैं रोज़ शाम को आके यहाँ पर मेहनत हैं और इतने सारे मेडल्स जीत कर आएँ इस अकेडमी को चलाने के लिए मैंने अकेले नहीं मैंने जब ये बच्चे यहाँ पर आए थे तो उनके पास इनको किट की ज़रूरत थी तो मैंने इसके लिए अपने एम एल जी को अप्रोच किया था कि इन बच्चों को हेल्प करें तो उन्होंने भी इनको एक किट प्रोवाइड करी उससे भी इन्हें बहुत हेल्प हुई है तो इसी तरह से हम सब मिलकर बच्चों को अगर आगे बढ़ाएंगे जो जो मदद कर सकता थोड़ी और करेंगे तो हमारे बच्चे बहुत आगे बढ़ सकते हैं तो सिंह जी अखाड़ा क्लब में हाँ महाराजा हाँ, रिपुदमन सिंह जी के नाम से रखा बिकॉज इन सबकी इच्छा थी कि महाराजा रिपुदमन सिंह जी के नाम से करना चाहते हैं ठीक है तो मैंने कहा बिल्कुल क्यों नहीं बट एज़ uh, ये अखाड़ा uh, या अकेडमी यहाँ पर हीरा महल में है और ये इतने सारे मेडल जीत गए हैं तो ये सब बच्चे मेरे बच्चे हैं तो मुझे बहुत खुशी हो रही है इस चीज़ को लेकर धन्यवाद